ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸ਼ਲੋਕ ਮਹੱਲਾ ਤੀਜਾ। ਹਉ ਹਉ ਕਰਤੀ ਸਭ ਮੁਈ, ਸੰਪਉ ਕਿਸੈ ਨ ਨਾਲ। ਦੂਜੈ ਭਾਇ ਦੁਖ ਪਾਇਆ, ਸਭ ਜੋਹੀ ਜਮ ਕਾਲ। ਨਾਨਕ ਗੁਰਮੁਖ ਉਬਰੇ, ਸਾਚਾ ਨਾਮ ਸਮਾਲ। ਮਹੱਲਾ ਪਹਿਲਾ। ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆ।
ਹੁਣ ਇਹ ਗੱਲੀ ਬਿੰਦੀ ਲੱਗੀ ਹੋਈ ਹੈ, ਇੱਥੇ ਕਸ ਕੇ ਉਚਾਰਨ ਕਰਨਾ ਹੈ। ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆਹ। ਇਹਨੂੰ ਬੁਰੀਆਹ ਹਾਹੇ ਦੇ ਕੰਨਾ ਨਹੀਂ ਲਾ ਦੇਣਾ।
ਗੱਲੀ ਅਸੀਂ ਚੰਗੀਆ, ਆਚਾਰੀ ਬੁਰੀਆ। ਮਨਹੁ ਕੁਸੁੱਧਾ ਕਾਲੀਆ, ਬਾਹਰ ਚਿਟਵੀਆ। ਰੀਸਾ ਕਰਹਿ ਤਿਨਾੜੀਆ।
ਰੀਸਾ ਕਰੇ, ਰਾਰੇ ਦੀ ਸਿਹਾਰੀ ਲੱਗੀ ਹੋਈ ਹੈ, ਰੀਸਾ ਕਰੇ ਤਿਨਾੜੀਆ।
ਰੀਸਾ ਕਰੇ ਤਿਨਾੜੀਆ, ਜੋ ਸੇਵਹਿ ਦਰ ਖੜੀਆ।
ਹਾਂ, ਖੜੀ ਆਹ ਭਾਰਾ ਹੀ ਉਚਾਰਨ ਕਰਨਾ, ਖੜੀ ਆਹ।
ਨਾਲ ਖਸਮੈ ਰਤੀਆ, ਮਾਣਹਿ ਸੁਖ ਮਾਣਹਿ ਸੁਖ ਰਲੀਆ। ਹੋਦੈ ਤਾਣ ਨਿਤਾਣੀਆ।
ਹੋਦੈ ਤਾਣ ਨਿਤਾਣੀਆਂ।
ਹੋਦੈ ਤਾਣ ਨਿਤਾਣੀਆ।
ਤਾਣ ਨਿਤਾਣੀਆਂ ਨਹੀਂ ਕਹਿਣਾ।
ਰਹਿ ਨਿਮਾਨਣੀਆ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ। ਨਿਮਾਨ, ਇਹ ਤਾਂ ਨੰਨਿਆਂ ਨਾਲ ਹੀ ਹੈ। ਨਿਮਾਣੀਆਂ, ਨਿਮਾਣੀਆਹ, ਇਸ ਤਰ੍ਹਾਂ ਉਚਾਰਨ ਕਰਨਾ।
ਹੋਦੈ ਤਾਣ ਨਿਤਾਣੀਆ, ਰਹਿ ਨਿਮਾਨਣੀਆ। ਨਾਨਕ ਜਨਮ ਸਕਾਰਥਾ, ਨਾਨਕ ਜਨਮ ਸਕਾਰਥਾ, ਜੇ ਤਿਨ ਕੈ ਸੰਗ ਮਿਲਾ। ਪੌੜੀ। ਤੂੰ ਆਪੇ ਜਲ ਮੀਨਾ ਹੈ ਆਪੇ।
ਤੂੰ ਆਪੇ ਜਲ ਮੀਨਾ ਹੈ ਆਪੇ।
ਆਪੇ ਹੀ ਆਪ ਜਾਲ, ਤੂੰ ਆਪੇ ਜਾਲ ਬਤਾਏ ਦਾ।
ਤੂੰ ਆਪੇ ਜਾਲ ਵਤਾ ਇਹਦਾ।
ਤੂੰ ਆਪੇ ਜਾਲ ਬਤਾਏ ਦਾ, ਆਪੇ ਵਿੱਚ ਸੇਬਾਲ।
ਆਪੇ ਇੱਥੇ ਯਮਕ ਲੱਗ ਜੇਗੀ। ਵਿੱਚ ਸੇਬਾਲ, ਇਹਨੂੰ ਵਿੱਚ ਚ ਨਹੀਂ ਬੋਲਣਾ, ਵਿੱਚ ਸੇਬਾਲ।
ਤੂੰ ਆਪੇ ਜਾਲ ਵਤਾਏ ਦਾ, ਤੂੰ ਆਪੇ ਜਾਲ ਵਤਾਏ ਦਾ, ਆਪੇ ਵਿੱਚ ਸੇਬਾਲ।
ਜਿੰਨੇ ਆਉਣਗੇ ਨਾ ਤੂੰ ਆਪੇ, ਇੱਥੇ ਠਮਕ ਲੱਗੇਗੀ।
ਤੂੰ ਆਪੇ ਕਮਲ ਅਲਿਪਤ ਹੈ, ਸੈ ਹੱਥਾ ਵਿੱਚ ਗੁਲਾਲ।
ਸਹਿ ਹੱਥਾਂ ਵਿੱਚ ਗੁਲਾਲ।
ਤੂੰ ਆਪੇ ਕਮਲ ਅਲਿਪਤ ਹੈ, ਸੈ ਹੱਥਾ ਵਿੱਚ ਗੁਲਾਲ। ਤੂੰ ਆਪੇ ਮੁਖਤ ਕਰਾਏ ਦਾ, ਇਕ ਨਿਮਖ ਘੜੀ ਕਰ ਖਿਆਲ। ਇਕ ਨਿਮਖ
ਇੱਕ ਨਿਮਖ ਘੜੀ ਕਰ ਖਿਆਲ, ਠੀਕ ਹੈ ਜੀ।
ਹਰ ਤੁਧੋ ਬਾਹਰ ਕਿਛ ਨਹੀਂ।
ਹਰ ਤੁਧੋ ਬਾਹਰ ਕਿਛ ਨਹੀਂ।
ਹਰ ਤੁਧੋ ਬਾਹਰ ਕਿਛ ਨਹੀਂ, ਗੁਰ ਸਬਦੀ ਵੇਖ ਨਿਹਾਲ।
ਸ਼ਲੋਕ ਮਹੱਲਾ ਤੀਜਾ। ਹੁਕਮ ਨ ਜਾਣੈ ਬਹੁਤਾ ਰੋਵੈ, ਅੰਦਰ ਧੋਖਾ ਨੀਂਦ ਨ ਸੋਵੈ। ਜੇ ਧਨ ਖਸਮੈ ਚੱਲੈ ਰਜਾਈ ਰਜਾਈ।
ਹਾਂ ਹਾਂ, ਜੇ ਧਨ ਖਸਮੈ ਚੱਲੈ ਰਜਾਈ।
ਦਰ ਘਰ ਸੋਭਾ ਮਹਿਲ ਬੁਲਾਈ। ਨਾਨਕ ਕਰਮੀ ਇਹ ਮਤ ਪਾਈ, ਗੁਰ ਪ੍ਰਸਾਦੀ ਸੱਚ ਸਮਾਈ। ਮਹੱਲਾ ਤੀਜਾ। ਮਨਮੁਖ ਨਾਮ ਵਿਹੂਣਿਆ।
ਹਾਂਜੀ, ਮਨਮੁਖ ਤੇ ਯਮਕ ਲਾ ਦੇਣੀ ਹੈ। ਮਨਮੁਖ ਨਾਮ ਵਿਹੂਣਿਆ।
ਮਨਮੁਖ ਨਾਮ ਵਿਹੂਣਿਆ, ਰੰਗ ਕੁਸੁੰਬਾ ਦੇਖ ਨ ਭੁੱਲ।
ਰੰਗ ਕੁਸੁੰਬਾ ਦੇਖ ਨਾ ਭੁੱਲ।
ਇਸ ਕਾ ਰੰਗ ਦਿਨ ਥੋੜਿਆ, ਹੋ ਛੋਛਾ ਇਸ ਦਾ ਮੁੱਲ। ਦੂਜਾ ਲੱਗੇ ਪਚ
ਹਾਂ, ਇਹ ਛੋਛਾ ਉਚਾਰਨ ਕਰਨਾ ਹੈ, ਸ਼ੋਸ਼ਾ ਨਹੀਂ ਕਹਿ ਦੇਣਾ। ਛੱਛੇ ਦੇ ਹੋੜਾ ਛੱਛੇ ਕਰਨਾ ਹੈ। ਇਸ ਕਾ ਰੰਗ ਦਿਨ ਥੋੜਿਆ, ਛੋਛਾ ਇਸ ਦਾ ਮੁੱਲ।
ਦੂਜਾ ਲੱਗੇ ਪਚ ਮੋਏ, ਮੂਰਖ ਅੰਧ ਗਵਾਰ। ਬਿਸਟਾ ਅੰਦਰ ਕੀਟ ਸੇ, ਪੈ ਪਚਹਿ ਵਾਰੋ ਵਾਰ।
ਇਹ- ਇਹਨੂੰ ਪਏ ਇਉਂ ਉਚਾਰਨ ਕਰਨਾ ਛੇਤੀ, ਪਏ ਨਹੀਂ ਕਹਿ ਦੇਣਾ, ਪਏ ਪਚਹਿ ਵਾਰੋ ਵਾਰ।
ਬਿਸਟਾ ਅੰਦਰ ਕੀਟ ਸੇ, ਪੈ ਪਚਹਿ ਵਾਰੋ ਵਾਰ। ਨਾਨਕ ਨਾਮ ਰਤੇ ਸੇ ਰੰਗੁਲੇ, ਗੁਰ ਕੈ ਸਹਿਜ ਸੁਭਾਇ। ਭਗਤੀ ਰੰਗ ਨ ਉਤਰੈ।
ਭਗਤੀ ਰੰਗ, ਇੱਥੇ ਠਮਕ ਲੱਗੇਗੀ। ਭਗਤੀ ਰੰਗ ਨਾ ਉਤਰੈ।
ਭਗਤੀ ਰੰਗ ਨ ਉਤਰੈ ਸਹਜੇ ਰਹੈ ਸਮਾਇ। ਪੌੜੀ। ਸਿਸ਼ਟ ਉਪਾਈ ਸਭ ਤੁਧ ਆਪੇ ਰਿਜਕ ਸੰਬਾਹਿਆ।
ਹਾਂ, ਸੰਬਾਹਿਆ ਉੱਤੇ ਟਿੱਪੀ ਲੱਗੀ ਹੋਈ ਹੈ, ਕਸ ਕੇ ਉਚਾਰਨ ਕਰਨਾ।
ਸਿਸ਼ਟ ਉਪਾਈ ਸਭ ਤੁਧ ਆਪੇ ਰਿਜਕ ਸੰਬਾਹਿਆ।
ਹਾਂ, ਤੁਧ ਤੇ ਵਿਸਰਾਮ ਹੈ। ਸਿਸ਼ਟ ਉਪਾਈ ਸਭ ਤੁਧ ਆਪੇ ਰਿਜਕ ਸੰਬਾਹਿਆ।
ਇਕ ਵਲ ਛਲ ਕਰ ਕੈ ਖਾਵਦੇ।
ਹਾਂ, ਇਹ ਵਾਲਸ਼ਾਲ ਸੰਬੰਧਕ ਪਾਠ ਹੈ, ਪੋਲਾ ਹੀ ਉਚਾਰਨ ਕਰਨਾ। ਇੱਕ ਵਾਲਸ਼ਾਲ ਕਰ ਕੇ ਖਾਵਦੇ।
ਇਕ ਵਲ ਛਲ ਕਰ ਕੈ ਖਾਵਦੇ। ਮੋਹ ਕੂੜ ਕੁਸਤ ਤਿਨੀ ਢਾਹਿਆ।
ਮੂਹ ਇੱਥੇ ਯਮਕ ਲਾ ਦੇਣੀ ਹੈ। ਕੂੜ ਕੁਸਤ ਤਿਨੀ ਢਾਹਿਆ, ਕੁਸਤ ਨਹੀਂ ਕਹਿ ਦੇਣਾ ਇਹਨੂੰ, ਕੁਸਤ ਹੀ ਕਹਿਣਾ।
ਤੁਧ ਆਪੇ ਭਾਵੈ ਸੋ ਕਰਹਿ ਤੁਧ ਓਤੈ ਕੰਮ ਓਇ ਲਾਇਆ। ਇਕਨਾ ਸੱਚ ਬੁਝਾਇਓਨ।
ਬੁੱਝਾਇਓਨ, ਇਹ ਕਸ ਕੇ ਉਚਾਰਨ ਕਰਨਾ। ਇਕਨਾ ਸੱਚ ਬੁੱਝਾਇਓਨ।
ਇਕਨਾ ਸੱਚ ਬੁਝਾਇਓਨ ਤਿਨਾ ਅਤੁੱਟ ਭੰਡਾਰ ਦੇਵਾਇਆ। ਹਰ ਚੇਤ ਖਾਹਿ ਤਿਨਾ ਸਫਲ ਹੈ।
ਹਰ ਚੇਤ ਖਾਹਿ ਤਿਨਾ ਸਫਲ ਹੈ।
ਹਰ ਚੇਤ ਖਾਹਿ ਤਿਨਾ ਸਫਲ ਹੈ। ਅਚੇਤਾ ਹੱਥ ਤਡਾਇਆ।
ਅਚੇਤਾ ਇੱਥੇ ਯਮਕ ਲੱਗ ਜੇਗੀ। ਹੱਥ ਤਡਾਇਆ, ਇਹ ਤਡਾਇਆ ਜਿਹੜਾ ਪਾਠ ਹੈ ਇਹਨੂੰ ਥੋੜਾ ਜਿਹਾ ਕਸ ਕੇ ਬੋਲਣਾ, ਤਡਾਇਆ ਨਹੀਂ ਕਹਿਣਾ।
ਸ਼ਲੋਕ ਮਹੱਲਾ ਤੀਜਾ। ਪੜ ਪੜ ਪੰਡਿਤ ਵੇਦ ਵਖਾਣਹਿ।
ਪੰਡਿਤ ਡੱਡੇ ਦੀ ਸਿਹਾਰੀ ਲਾ ਕੇ ਉਚਾਰਨ ਕਰਨਾ ਹੈ।
ਪੜ ਪੜ ਪੰਡਿਤ ਵੇਦ ਵਖਾਣਹਿ ਮਾਇਆ ਮੋਹ ਸੁਆਇ। ਦੂਜੈ ਭਾਇ ਹਰ ਨਾਮ ਵਿਸਾਰਿਆ ਮਨ ਮੂਰਖ ਮਿਲੈ ਸਜਾਇ।
ਹਾਂ, ਮਨ ਮੂਰਖ ਮਿਲੈ ਸਜਾਇ।
ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨ ਚੇਤੈ ਜੋ ਦੇਂਦਾ ਰਿਜਕ ਸੰਬਾਹਿ। ਜਮ ਕਾ ਫਾਹ
ਹਾਂਜੀ, ਜਿਨ ਜਿਨ ਜੀਉ ਪਿੰਡ ਦਿੱਤਾ ਤਿਸ ਕਬਹੂ ਨਾ ਚੇਤੈ, ਇੱਥੇ ਵਿਸਰਾਮ ਲੱਗਣਾ। ਜੋ ਦਿੰਦਾ ਰਿਜਕ ਸੰਭਾਇ।
ਜਮ ਕਾ ਫਾਹਾ ਗਲਹੁ ਨ ਕਟੀਐ।
ਹਾਂ, ਗਲਹੁ ਪੋਲਾ ਹੀ ਉਚਾਰਨ ਕਰਨਾ। ਜਮ ਕਾ ਫਾਹਾ ਗਲਹੁ ਨਾ ਕੱਟੀਐ।
ਫਿਰ ਫਿਰ ਆਵੈ ਜਾਏ। ਮਨ ਮੁਖ ਕਿਛੂ ਨ ਸੂਝੈ ਅੰਧੁਲੇ ਪੂਰਬ ਲਿਖਿਆ ਕਮਾਏ। ਪੂਰੈ ਭਾਗ ਸਤਿਗੁਰ ਮਿਲੈ ਸੁਖ ਪੂਰੈ ਭਾਗ ਸਤਿਗੁਰ ਮਿਲੈ ਸੁਖ ਦਾਤਾ।
ਨਹੀਂ ਜੀ, ਪੂਰਾ ਭਾਗ ਸਤਿਗੁਰ ਮਿਲੈ, ਇੱਥੇ ਵਿਸਰਾਮ ਹੈ। ਸੁਖ ਦਾਤਾ ਨਾਮ ਵਸੈ ਮਨ ਆਏ।
ਪੂਰੈ ਭਾਗ ਸਤਿਗੁਰ ਮਿਲੈ, ਸੁਖ ਦਾਤਾ ਨਾਮ ਵਸੈ ਮਨ ਆਏ। ਸੁਖ ਮਾਣਹਿ ਸੁਖ ਪਹਿਨਣਾ, ਸੁਖੇ ਸੁਖ ਵਿਹਾਇ।
ਇੱਥੇ ਚਾਲ ਨਾਲ ਥੋੜਾ ਜਿਹਾ ਕੱਸ ਕੇ ਬੋਲ ਸਕਦੇ ਆ, ਬੋਲਣਾ ਹੈ। ਸੁਖ ਮਾਣ ਹੈ ਸੁਖ ਪਹਿਨਣਾ, ਸੁਖੇ ਸੁਖ ਵਿਹਾਏ। ਬੜਾ ਕੱਸ ਕੇ ਨਹੀਂ, ਥੋੜਾ ਜਿਹਾ ਦਰਮਿਆਨਾ ਜਿਹਾ, ਸੁਖੇ ਸੁਖ ਵਿਹਾਏ।
ਸੁਖ ਮਾਣਹਿ ਸੁਖ ਪਹਿਨਣਾ, ਸੁਖੇ ਸੁਖ ਵਿਹਾਇ। ਨਾਨਕ ਸੋ ਨਾਉ ਮਨਹੁ ਨ ਵਿਸਾਰੀਐ,
ਸੁਖੇ ਸੁਖ।
ਜਿਤ ਦਰ ਸੱਚਾ ਸੋਭਾ ਪਾਏ।
ਜਿਤ ਦਰ ਸੱਚੈ ਸੋਭਾ ਪਾਏ। ਜਿਤ ਇੱਥੇ ਯਮਕ, ਦਰ ਸੱਚੈ ਸੋਭਾ ਪਾਏ।
ਨਾਨਕ ਸੋ ਨਾਉ ਮਨਹੁ ਨ ਵਿਸਾਰੀਐ, ਜਿਤ ਦਰ ਸੱਚਾ ਸੋਭਾ ਪਾਏ। ਮਹੱਲਾ ਤੀਜਾ। ਸਤਿਗੁਰ ਸੇਵ ਸੁਖ ਪਾਇਆ, ਸਚ ਨਾਮ ਗੁਣ ਤਾਸ। ਗੁਰਮਤੀ ਆਪ ਪਛਾਣਿਆ, RAM ਨਾਮ ਪਰਗਾਸ। ਸੱਚੋ ਸੱਚ ਕਮਾਵਣਾ, ਵਡਿਆਈ ਵੱਡੇ ਪਾਸ।
ਇਹ ਕਮਾਵਣਾ ਜਿਹੜਾ ਨਾ, ਵਾਵਾ ਦੀ ਇਹ ਪੂਰੀ ਆਵਾਜ਼ ਆਉਣੀ ਚਾਹੀਦੀ ਹੈ। ਸੱਚੋ ਸੱਚ ਕਮਾਵਣਾ, ਵਡਿਆਈ ਵੱਡੇ ਪਾਸ।
ਸੱਚੋ ਸੱਚ ਕਮਾਵਣਾ, ਵਡਿਆਈ ਵੱਡੇ ਪਾਸ। ਜੀਉ ਪਿੰਡ ਸਭ ਤਿਸ ਕਾ, ਸਿਫਤ ਕਰੇ ਅਰਦਾਸ। ਸੱਚਾ ਸ਼ਬਦ ਸਾਲਾਹਣਾ,
ਸੱਚਾ ਸ਼ਬਦ ਸਾਲਾਹਣਾ।
ਸੱਚਾ ਸ਼ਬਦ ਸਾਲਾਹਣਾ, ਸੁਖੇ ਸੁਖ ਨਿਵਾਸ। ਜਪ ਤਪ ਸੰਜਮ ਮਨੈ ਮਾਹਿ, ਬਿਨ ਨਾਵੈ ਧ੍ਰਿਗ ਜੀਵਾਸ। ਗੁਰਮਤੀ ਨਾਉ ਪਾਈਐ, ਮਨਮੁਖ ਮੋਹ ਵਿਨਾਸ਼। ਜਿਉ ਭਾਵੈ ਤਿਉ ਰਾਖ ਤੂੰ, ਨਾਨਕ ਤੇਰਾ ਦਾਸ। ਪੌੜੀ। ਸਭ ਕੋ ਤੇਰਾ ਤੂੰ ਸਭ ਸਦਾ, ਤੂੰ ਸਭਨਾ ਰਾਸ।
ਸਭ ਕੋ ਤੇਰਾ ਤੂੰ ਸਭ ਸਦਾ। ਸਭ ਸਦਾ ਜਿਹੜਾ ਪਾਠ ਹੈ ਸੰਬੰਧਕ ਹੈ। ਸਭ ਕੋ ਤੇਰਾ ਤੂੰ ਸਭ ਸਦਾ, ਤੂੰ ਸਭਨਾ ਰਾਸ।
ਸਭ ਤੁਧੈ ਪਾਸਹੁ ਮੰਗਦੇ, ਨਿਤ ਕਰ ਅਰਦਾਸ। ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ।
ਜਿਸ ਤੇ ਯਮਕ ਹੈ, ਤੂੰ ਦੇ ਤਿਸ ਸਭ ਕਿਛ ਮਿਲੈ।
ਜਿਸ ਤੂੰ ਦੇਹ ਤਿਸ ਸਭ ਕਿਛ ਮਿਲੈ।
ਯਾਨੀ ਜਿਸ ਤੂੰ ਨਹੀਂ ਕਹਿਣਾ।
ਇਕਨਾ ਦੂਰ ਹੈ ਇਕਨਾ ਦੂਰ ਹੈ ਪਾਸ।
ਇਹ ਹੈ ਦੋਵੇਂ ਪਾਸੇ ਲੱਗ ਜੇਗਾ, ਇਕਨਾ ਦੂਰ ਹੈ ਪਾਸ।
ਤੁਧ ਬਾਝਹੁ ਥਾਉ ਕੋ ਨਾਹੀ ਜਿਸ ਪਾਸਹੁ ਮੰਗੀਐ।
ਇੱਥੇ ਵਿਸਰਾਮ ਲਾਉਣਾ। ਤੁਧ ਬਾਝੋ ਥਾਉ ਕੋ ਨਾਹੀ ਜਿਸ ਪਾਸੋਂ ਮੰਗੀਐ।
ਤੁਧ ਬਾਝਹੁ ਥਾਉ ਕੋ
ਤੁਧ ਬਾਝੋ, ਇੱਥੇ ਠਮਕ ਲੱਗ ਜੇਗੀ।
ਤੁਧ ਬਾਝਹੁ ਥਾਉ ਕੋ ਨਾਹੀ ਜਿਸ ਪਾਸਹੁ ਮੰਗੀਐ।
ਹਾਂ, ਨਾਹੀ ਤੇ ਵੀ ਥੋੜਾ ਜਿਹਾ ਠਹਿਰਾ। ਮਨ ਵੇਖੋ ਕੋ,
ਮਨ ਵੇਖਹੁ ਕੋ ਨਿਰਜਾਸ। ਸਭ ਤੁਧੈ ਨੋ ਸਾਲਾਹ ਦੇ ਦਰ ਗੁਰਮੁਖਾਂ ਨੋ ਪ੍ਰਗਾਸ।
ਸ਼ਲੋਕ ਮਹੱਲਾ ਤੀਜਾ। ਪੰਡਿਤ ਪੜ ਪੜ ਉੱਚਾ ਕੂਕਦਾ।
ਉੱਚਾ ਨਹੀਂ ਕਹਿਣਾ ਹੈ, ਉੱਚਾ ਔਂਕੜ ਨਾਲ ਉਚਾਰਨ ਕਰਨਾ ਹੈ। ਪੰਡਿਤ ਪੜ੍ਹ ਪੜ੍ਹ ਉੱਚਾ ਕੂਕਦਾ।
ਪੰਡਿਤ ਪੜ ਪੜ ਉੱਚਾ ਕੂਕਦਾ, ਮਾਇਆ ਮੋਹ ਪਿਆਰ, ਅੰਤਰ ਬ੍ਰਹਮ ਨ ਚੀਨਈ।
ਹਾਂ, ਅੰਤਰ ਬ੍ਰਹਮ, ਇਥੇ ਠਮਕ ਲੱਗ ਜਾਏਗੀ। ਅੰਤਰ ਬ੍ਰਹਮ ਨਾ ਚੀਨਈ।
ਮਨ ਮੂਰਖ ਗਾਵਾਰ। ਦੂਜੈ ਭਾਇ ਜਗਤ ਪਰਬੋਧਦਾ, ਨਾ ਬੂਝੈ ਵਿਚਾਰ, ਬਿਰਥਾ ਜਨਮ ਗਵਾਇਆ, ਮਰ ਜੰਮੈ ਵਾਰੋ ਵਾਰ। ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ।
ਜਿਹੜਾ ਪਿੱਛੇ ਆਇਆ ਨਾ ਪ੍ਰਬੋਧ ਦਾ, ਇਹ ਧੱਦਾ ਪਹਿਲਾਂ ਲਾਉਣਾ ਹੈ, ਪ੍ਰਬੋਧ ਦਾ, ਇਹ ਨਹੀਂ ਪ੍ਰਬੋਧ ਦਾ, ਦੋਵੇਂ ਦੱਦੇ ਲਾ ਜਾਣੇ ਆ। ਮਿਹਨਤ ਨਾਲ ਹੀ ਸ਼ੁੱਧ ਹੋਏਗਾ ਪਦ।
ਪਰਬੋਧ ਦਾ।
ਹਾਂ, ਦੂਜਾ ਭਾਇ ਜਗਤ ਪ੍ਰਬੋਧ ਦਾ ਨਾ ਬੂਝੈ ਵਿਚਾਰ, ਬਿਰਥਾ ਜਨਮ ਗਵਾਇਆ ਮਰ ਜੰਮੈ ਵਾਰੋ ਵਾਰ।
ਮਹੱਲਾ ਤੀਜਾ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ।
ਇੱਥੇ ਵਿਸਰਾਮ ਹੈ। ਜਿਨੀ ਸਤਿਗੁਰ ਸੇਵਿਆ ਤਿਨੀ ਨਾਉ ਪਾਇਆ।
ਬੂਝਹੁ ਕਰ ਵਿਚਾਰ। ਸਦਾ ਸ਼ਾਂਤ ਸੁਖ ਮਨ ਵਸੈ, ਚੂਕੈ ਕੂਕ ਪੁਕਾਰ। ਆਪੈ ਨੋ ਆਪ ਖਾਇ, ਮਨ ਨਿਰਮਲ ਹੋਵੈ।
ਆਪੈ ਨੂੰ ਆਪ ਖਾਏ ਮਨ ਨਿਰਮਲ ਹੋਵੈ। ਇੱਥੇ ਵਿਸਰਾਮ।
ਆਪ ਆਪੈ ਨੋ ਆਪ ਖਾਇ, ਮਨ ਨਿਰਮਲ ਹੋਵੈ। ਗੁਰ ਸਬਦੀ ਵਿਚਾਰ। ਨਾਨਕ ਸ਼ਬਦ ਰਤੇ ਸੇ ਮੁਕਤ ਹੈ, ਹਰ ਜੀਉ ਹੇਤ ਪਿਆਰ। ਪੌੜੀ। ਹਰ ਕੀ ਸੇਵਾ ਸਫਲ ਹੈ, ਗੁਰਮੁਖ ਪਾਵੈ ਥਾਇ। ਜਿਸ ਹਰ ਭਾਵੈ ਤਿਸ ਗੁਰ ਮਿਲੈ, ਸੋ ਹਰ ਨਾਮ ਧਿਆਇ। ਗੁਰ ਸਬਦੀ ਹਰ ਪਾਈਐ, ਹਰ ਪਾਰ ਲਗਾਇ। ਮਨ ਹਠ ਕਿਨੈ ਨ ਪਾਇਓ, ਪੁੱਛੋ ਵੇਦਾ ਜਾਇ। ਨਾਨਕ ਹਰ ਕੀ ਸੇਵਾ ਸੋ ਕਰੇ ਜਿਸ ਲਏ ਹਰ ਲਾਇ।
ਸ਼ਲੋਕ ਮਹੱਲਾ ਤੀਜਾ। ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋ ਦੁਸ਼ਟ ਅਹੰਕਰਨ ਮਾਰਿਆ।
ਇਹ ਵੀ ਧਿਆਨ ਨਾਲ ਉਚਾਰਨ ਕਰਨਾ। ਨਾਨਕ ਸੋ ਸੂਰਾ ਵਰਿਆਮ, ਵਰਿਆਮ ਨਹੀਂ ਕਹਿਣਾ, ਬਿਹਾਰੀ ਨਾਲ ਇੱਥੇ ਵਿਸਰਾਮ ਹੈ। ਜਿਨ ਇੱਥੇ ਥੋੜਾ ਜਿਹਾ ਯਮਕ ਲਾ ਕੇ ਬੋਲਣਾ, ਜਿਨ ਵਿੱਚੋਂ ਨਹੀਂ, ਇਕੱਠਾ ਨਹੀਂ ਕਹਿ ਦੇਣਾ। ਜਿਨ ਵਿੱਚੋਂ ਇੱਥੇ ਵੀ ਥੋੜਾ ਠਹਿਰਾ ਦੇ ਦੇਣਾ। ਦੁਸ਼ਟ ਅਹੰਕਰਨ ਮਾਰਿਆ।
ਨਾਨਕ ਸੋ ਸੂਰਾ ਵਰਿਆਮ, ਜਿਨ ਵਿੱਚੋ ਦੁਸ਼ਟ ਅਹੰਕਰਨ ਮਾਰਿਆ। ਗੁਰਮੁਖ ਨਾਮ ਸਲਾਹੇ, ਗੁਰਮੁਖ ਨਾਮ ਸਾਲਾਹਿ ਜਨਮ ਸਵਾਰਿਆ।
ਸਾਲਾਹੀ।
ਆਪ ਹੋਆ ਸਦਾ ਮੁਕਤ, ਸਭ ਕੁਲ ਉਦਾ ਸਭ ਕੁਲ ਨਿਸਤਾਰਿਆ।
ਹਾਂਜੀ, ਕੁੱਲ ਉਚਾਰਨ ਕਰਨਾ, ਇਹਨੂੰ ਕੁੱਲ ਨਹੀਂ ਕਹਿ ਦੇਣਾ।
ਸੋਹਣ ਸੱਚ ਦੁਆਰ ਨਾਮ ਪਿਆਰਿਆ। ਮਨ ਮੁਖ ਮਰਹਿ ਅਹੰਕਾਰ ਮਰਨ ਵਿਗਾੜਿਆ। ਸਭੋ ਵਰਤੈ ਹੁਕਮ,
ਸਭੋ ਵਰਤੈ ਹੁਕਮ,
ਸਭੋ ਵਰਤੈ ਹੁਕਮ ਕਿਆ ਕਰਹਿ ਵਿਚਾਰਿਆ।
ਕਿਆ ਕਰਹਿ ਵਿਚਾਰਿਆ।
ਆਪਹੁ ਦੂਜੈ ਲਗ ਖਸਮ ਵਿਸਾਰਿਆ। ਨਾਨਕ ਬਿਨ ਨਾਵੈ ਸਭ ਦੁੱਖ ਸੁਖ ਵਿਸਾਰਿਆ। ਮਹੱਲਾ ਤੀਜਾ। ਗੁਰ ਪੂਰੈ ਹਰ ਨਾਮ ਦੜਾਇਆ, ਤਿਨ ਵਿੱਚੋ ਭਰਮ ਚੁਕਾਇਆ।
ਤਿੰਨ ਵਿੱਚੋਂ ਭਰਮ ਚੁਕਾਇਆ, ਤਿੰਨ ਤੇ ਯਮਕ ਲੱਗੀ।
ਗੁਰ ਪੂਰੈ ਹਰ ਨਾਮ ਦੜਾਇਆ, ਤਿਨ ਵਿੱਚੋ ਭਰਮ ਚੁਕਾਇਆ। RAM ਨਾਮ ਹਰ ਕੀਰਤ ਗਾਈ, ਕਰ ਚਾਨਣ ਮਾਗ ਦਿਖਾਇਆ।
ਇਹ ਮਾਘ ਪੋਲਾ ਹੀ ਉਚਾਰਨ ਕਰਨਾ।
ਹਉਮੈ ਮਾਰ ਏਕ ਲਿਵ ਲਾਗੀ, ਅੰਤਰ ਨਾਮ ਵਸਾਇਆ।
ਅੰਤਰ ਇੱਥੇ ਯਮਕ ਲੱਗੇਗੀ, ਅੰਤਰ ਨਾਮ ਵਸਾਇਆ।
ਗੁਰਮਤੀ ਜਮ ਜੋਹ ਨਾ ਸਾਕੈ, ਸਾਚੈ ਨਾਮ ਸਮਾਇਆ। ਸਭ ਆਪੇ ਆਪ ਵਰਤੈ ਕਰਤਾ,
ਸਭ ਆਪੇ ਆਪ ਵਰਤੈ ਕਰਤਾ।
ਸਭ ਆਪੇ ਆਪ ਵਰਤੈ ਕਰਤਾ, ਜੋ ਭਾਵੈ ਸੋ ਨਾਇ ਲਾਇਆ। ਜਪ ਜਨ ਨਾਨਕ ਨਾਮ ਲਏ ਤਾ ਜੀਵੈ, ਬਿਨ ਨਾਵੈ ਖਿਨ ਮਰ ਜਾਇਆ।
ਨਹੀਂ ਜਨ ਨਾ,
ਪੌੜੀ। ਜੋ ਮਿਲਿਆ ਹਰ ਦੀ ਬਾਣ ਸਿਓ, ਸੋ ਸਭਨੀ ਦੀ ਬਾਣੀ ਮਿਲਿਆ। ਜਿੱਥੈ ਉਹ ਜਾਏ ਤਿੱਥੈ ਉਹ ਸੁਰਖਰੂ।
ਇੱਥੇ ਵਿਸਰਾਮ ਲਾਉਣਾ। ਜਿੱਥੈ ਉਹ ਜਾਏ ਤਿੱਥੈ ਉਹ ਸੁਰਖਰੂ।
ਉਸ ਕੈ ਮੁਹ ਡਿਠੈ ਸਭ ਪਾਪੀ ਤਰਿਆ।
ਇੱਥੇ ਆ ਗਿਆ ਉਸ, ਉਸ ਕੈ ਮੁਹਿ ਡਿਠੈ, ਮੁਹਿ ਉਚਾਰਨ ਕਰਨਾ ਹੈ ਇਸ ਨੂੰ। ਉਸ ਕੈ ਮੁਹਿ ਡਿਠੈ ਸਭ ਪਾਪੀ ਤਰਿਆ।
ਉਸ ਅੰਤਰ ਨਾਮ ਨਿਧਾਨ ਹੈ।
ਇਹੀ ਫਰਕ ਹੈ, ਪਹਿਲਾਂ ਆ ਗਿਆ ਉਸ, ਇੱਥੇ ਆ ਗਿਆ ਓਸ। ਇਹਦਾ ਉਚਾਰਨ ਊੜਾ ਖੁੱਲੇ ਮੂੰਹ ਦੇ ਨਾਲ, ਓਸ ਅੰਤਰ ਨਾਮ ਨਿਧਾਨ ਹੈ।
ਉਸ ਅੰਤਰ ਨਾਮ ਨਿਧਾਨ ਹੈ ਨਾਮੋ ਪਰਵਰਿਆ। ਨਾਉ ਪੂਜੀਐ ਨਾਉ ਮੰਨੀਐ ਨਾਇ ਕਿਲਵਿਖ ਸਭ ਹਿਰਿਆ। ਜਿਨੀ ਨਾਮ ਧਿਆਇਆ ਇੱਕ ਮਨ ਇੱਕ ਚਿੱਤ।
ਇੱਥੇ ਵਿਸਰਾਮ ਲਾਉਣਾ ਹੈ। ਜਿਨੀ ਨਾਮ ਤੇ ਆਇਆ ਇੱਕ ਮਨ ਇੱਕ ਚਿੱਤ।
ਸੇ ਅਸਥਿਰ ਜਗ ਰਹੇ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।